ਅਸ ਕਰੈ।
ਹਾਜ਼ਰ ਹਜ਼ੂਰ ਜੁਗੋ ਜੁਗ ਅਟਲ ਸਤਿਗੁਰੂ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰ, ਸਤਿਗੁਰਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਗੁਰੂ ਰੂਪ ਖਾਲਸਾ, ਪਿਆਰੀ ਸਾਧ ਸੰਗਤ ਵੱਡੇ ਭਾਗ ਹਨ। ਸਤਿਗੁਰਾਂ ਦੇ ਸ਼ਾਮ ਦੇ ਨਿਤਨੇਮ ਅਨੁਸਾਰ ਰਹਿਰਾਸ ਅਰਦਾਸ ਮੁਖਵਾਕ ਸਰਵਣ ਕੀਤੇ। ਨਾਲ ਅੱਜ ਮਾਘ ਦੇ ਮਹੀਨੇ ਦੇ ਸੰਗਰਾਂਦ ਨੂੰ ਮੁੱਖ ਰੱਖ ਕੇ ਮਾਘ ਦੇ ਮਹੀਨੇ ਦਾ ਸ਼ਬਦ ਆਪ ਨੇ ਸੁਣਿਆ। ਉਪਰੰਤ ਆਰਤੀ ਆਰਤੀ ਦੇ ਕੀਰਤਨ ਹੋਏ। ਗੁਰੂ ਚਰਨਾਂ 'ਚ ਆਪਾਂ ਹੁਣ ਮਨ ਦੀ ਇਕਾਗਰਤਾ ਕਰੀਏ। ਜੋ ਲੜੀਵਾਰ ਸਤਿਗੁਰਾਂ ਦਾ ਇਤਿਹਾਸ ਆਪ ਸਾਰੀਆਂ ਸੰਗਤਾਂ ਸੁਣਦੇ ਆ ਰਹੇ ਸੀ। ਕਲਗੀਧਰ ਮਹਾਰਾਜ ਪਾਉਂਟਾ ਸਾਹਿਬ ਬਿਰਾਜਮਾਨ ਹਨ। ਦੂਸਰੇ ਪਾਸੇ ਨਾਹਣ ਦੇ ਵਿੱਚ ਬਾਬਾ ਰਾਮ ਰਾਏ ਜੀ ਦਾ ਆਪਣਾ ਡੇਰਾ ਹੈ। ਉਹ ਸਤਿਗੁਰਾਂ ਦਾ ਆਉਣਾ ਸੁਣ ਕੇ ਮਨ ਦੇ ਵਿੱਚ ਘਬਰਾਹਟ ਹੋ ਗਈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨਾਲ ਬਾਬੇ ਰਾਮ ਰਾਏ ਦਾ ਮਨ ਮੁਟਾਵ ਰਿਹਾ। ਹੁਣ ਸਤਿਗੁਰੂ ਮਹਾਰਾਜ ਕੋਲ ਫੌਜਾਂ ਨੇ, ਨਗਾਰੇ ਨੇ, ਸ਼ਿਕਾਰ ਖੇਡਣ ਚੜ੍ਹਦੇ ਨੇ, ਇਸ ਕਰਕੇ ਬਾਬੇ ਰਾਮ ਰਾਏ ਦਾ ਮਨ ਹੌਲਣ ਲੱਗ ਗਿਆ। ਆਪਣੇ ਨਾਲ ਦੇ ਸਾਰਿਆਂ ਨੂੰ ਇਕੱਠੇ ਕਰਕੇ ਵਿਚਾਰ ਕਰਦਾ ਹੈ ਕਿ ਆਪਾਂ ਆਪਣਾ ਡੇਰਾ ਛੱਡ ਕੇ ਵਗ ਚੱਲੀਏ। ਗੁਰਾਂ ਦੇ ਨਾਲ ਆਪਾਂ ਲੜ ਤਾਂ ਸਕਦੇ ਨਹੀਂ ਹਾਂ, ਸ਼ਕਤੀ ਵੀ ਜ਼ਿਆਦੇ ਹੈ, ਫਿਰ ਫੌਜ ਵੀ ਜ਼ਿਆਦੇ ਹੈ। ਇਹ ਗੱਲ ਸੁਣ ਕੇ ਭਾਈ ਗੁਰਦਾਸ, ਭਾਈ ਗੁਰਦਾਸ ਜੀ ਪੰਜ ਹੋਏ ਨੇ ਸਿੱਖ ਪੰਥ ਦੇ ਵਿੱਚ। ਪਹਿਲੇ ਭਾਈ ਗੁਰਦਾਸ ਜੀ ਸਨ ਜੋ ਗੁਰੂ ਅਮਰਦਾਸ ਮਹਾਰਾਜ ਦੇ ਭਤੀਜੇ ਸੀ, ਜਿਨ੍ਹਾਂ ਨੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਲਿਖੇ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਜਿਨ੍ਹਾਂ ਤੋਂ ਲਿਖਵਾਏ ਸੀ, ਤੇ ਭਾਈ ਗੁਰਦਾਸ ਦੀਆਂ ਪਹਿਲੀਆਂ 39, ਇੱਕ ਘੱਟ 39 ਵਾਰਾਂ ਹਨ। ਫਿਰ ਦੂਸਰੇ ਇਹ ਭਾਈ ਗੁਰਦਾਸ ਸਨ ਭਾਈ ਬਹਿਲੋ ਕੇ। ਭਾਈ ਬਹਿਲੋ ਜੀ ਹੋਏ ਨੇ, ਉਹਨਾਂ ਦੇ ਵਿੱਚੋਂ ਸਨ ਭਾਈ ਬਹਿਲੋ ਕਿਆਂ ਚੋਂ। ਇਹ ਤਿੰਨ ਭਰਾ ਸਨ ਭਾਈ ਬਹਿਲੋ ਦੇ ਪੁੱਤਰ ਸੀ ਜਿਹੜੇ, ਬਖਤਮੱਲ, ਭਾਈ ਗੁਰਦਾਸ ਤੇ ਭਾਈ ਤਾਰਾ। ਹੁਣ ਜਿਹੜੇ ਭਾਈ ਗੁਰਦਾਸ ਸੀ, ਬੜੇ ਸਿਆਣੇ ਸੀ ਇਹ। ਇਹ ਬਾਬੇ ਰਾਮ ਰਾਏ ਦੇ ਨਾਲ ਹੀ ਗਏ ਸੀ ਜਦੋਂ ਕੀਰਤਪੁਰ ਸਾਹਿਬ ਤੋਂ ਔਰੰਗਜ਼ੇਬ ਕੋਲ ਬਾਬਾ ਰਾਮ ਰਾਏ ਜੀ ਗਏ ਸੀ।
ਤਾਂ ਉਸ ਸਮੇਂ ਭਾਈ ਗੁਰਦਾਸ ਕਹਿਣ ਲੱਗੇ ਬਾਬੇ ਰਾਮ ਰਾਏ ਨੂੰ, ਕਹਿਣ ਲੱਗੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਤਰ੍ਹਾਂ ਦਾ ਹੌਲਾ ਕੰਮ ਨਹੀਂ ਕਰਨਗੇ ਕਿ ਤੁਹਾਡੇ ਤੇ ਚੜ੍ਹਾਈ ਕਰਕੇ ਆਉਣਗੇ। ਇਸ ਤਰ੍ਹਾਂ ਉਹਨਾਂ ਨੇ ਨਹੀਂ ਕਰਨਾ ਹੈ। ਇਹ ਗੱਲਾਂ ਭਾਈ ਗੁਰਦਾਸ ਦੂਜੇ ਬਾਬੇ ਰਾਮ ਰਾਏ ਦੇ ਨਾਲ ਕਰਦੇ ਹਨ। ਇੱਥੋਂ ਇਹ ਇਤਿਹਾਸ ਅਗਲਾ ਆਰੰਭ ਹੁੰਦਾ ਹੈ। ਸੋ ਪਿਆਰ ਦੇ ਨਾਲ ਮਨ ਇਕਾਗਰ ਕਰਕੇ ਗੁਰੂ ਚਰਨਾਂ 'ਚ ਸੁਰਤੀ ਜੋੜ ਕੇ ਅਗਲਾ ਇਤਿਹਾਸ ਆਪਾਂ ਆਰੰਭ ਕਰਦੇ ਹਾਂ। ਪੁੱਛਣਾ ਤਾਂ ਨਹੀਂ ਕੋਈ ਗੱਲ ਉਹਨਾਂ ਨੂੰ? ਬਲਜੀਤ, ਠੀਕ ਹੈ, ਪੁੱਛ ਲਓ, ਮੈਂਨੇ ਸੁਣਾਉਣ ਤੋਂ। ਕਿਉਂਕਿ ਭਾਈ ਗੁਰਦਾਸ ਜੀ ਇਹਨਾਂ ਨੇ ਹੀ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਬਾਬੇ ਰਾਮ ਰਾਏ ਦੀ ਸੁਲ੍ਹਾ ਕਰਾਈ ਸੀ, ਜਿਹੜੀਆਂ ਫਿਰ ਦੋ ਵਾਰਾਂ ਆਉਂਦੀਆਂ ਨੇ, 40 ਤੇ 41ਵੀਂ। ਇਹ ਦੋ ਵਾਰਾਂ ਫਿਰ ਇਸ ਭਾਈ ਗੁਰਦਾਸ ਜੀਆਂ ਨੇ ਉਚਾਰਨ ਕੀਤੀਆਂ ਸੀ। ਇਸ ਕਰਕੇ ਬਹੁਤ ਸੋਹਣੇ ਵਿਦਵਾਨ ਸੀ, ਇਹ ਗੁਰੂ ਦੀ ਮਹਿਮਾ ਜਾਣਦੇ ਸਨ। ਇਸ ਕਰਕੇ ਭਾਈ ਗੁਰਦਾਸ ਜੀਆਂ ਨੇ ਬਾਬਾ ਰਾਮ ਰਾਏ ਜੀ ਨੂੰ ਹੌਸਲਾ ਦਿੱਤਾ ਕਿ ਆਪਾਂ ਨੂੰ ਭੱਜਣ ਦੀ ਲੋੜ ਨਹੀਂ, ਛੱਡਣ ਦੀ ਲੋੜ ਨਹੀਂ ਹੈ। ਇਹ ਨਹੀਂ ਹੈ ਕਿ ਸਤਿਗੁਰੂ ਬਿਨਾਂ ਕਿਸੇ ਗੱਲ ਤੋਂ ਤੇਰੇ ਤੇ ਚੜ੍ਹਾਈ ਕਰਕੇ ਆ ਜਾਣਗੇ। ਇਹ ਗੱਲਾਂ ਬਾਬੇ ਰਾਮ ਰਾਏ ਨੂੰ, ਬਾਬਾ ਰਾਮ ਰਾਏ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਵੱਡੇ ਪੁੱਤਰ ਸੀ, ਇਹ ਵੀ ਧਿਆਨ ਰੱਖਣਾ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਦੇ ਵੱਡੇ ਭਰਾ ਸੀ ਇਹ। ਸੋ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਇਤਿਹਾਸ ਨੂੰ ਸੁਣਨ ਵਾਸਤੇ ਬੜੇ ਪਿਆਰ ਦੇ ਨਾਲ ਮਨ ਦੀ ਇਕਾਗਰਤਾ ਕਰੀਏ, ਸੁਰਤੀ ਗੁਰੂ ਚਰਨਾਂ 'ਚ ਜੋੜੀਏ, ਅਗਲਾ ਇਤਿਹਾਸ ਸਰਵਣ ਕਰਨ ਦੇ ਲਈ ਪਿਆਰ ਨਾਲ ਉਚਾਰੀਏ। ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ
ਜੀਓ।
ਹੋਰੀ ਬਾਤ ਨਹੀਂ ਅਸ ਕਰੈ।
ਇਹੋ ਭਾਈ ਗੁਰਦਾਸ ਜੀ ਕਹਿ ਰਹੇ ਨੇ, ਰਾਮ ਰਾਏ ਜੀ, ਸਤਿਗੁਰੂ ਮਹਾਰਾਜ ਇਸ ਤਰ੍ਹਾਂ ਦੀ ਕੋਈ ਹੌਲੀ ਗੱਲ ਨਹੀਂ ਕਰਨਗੇ, ਇਸ ਤਰ੍ਹਾਂ ਦੀ ਕੋਈ ਫਿੱਕੀ ਗੱਲ ਨਹੀਂ ਕਰਨਗੇ।
ਨਿਜ ਘਰ ਸੰਗ ਨਹੀਂ ਇਮ ਲਰੈ।
ਕਿਉਂਕਿ ਇਹ ਘਰ ਆਪਣਾ ਹੈ, ਆਪਣੇ ਘਰ ਦੇ ਵਿੱਚ ਲੜਾਈ ਨਹੀਂ ਕਰਨਗੇ। ਜਿਹੜੀ ਇਹ ਗੱਲ ਹੈ ਸਾਧ ਸੰਗਤ ਜੀ, ਬਹੁਤ ਸਮਝਣ ਵਾਲੀ ਹੈ।
ਭਾਈ ਗੁਰਦਾਸ ਜੀ ਨੇ ਜਿਹੜੀ ਬਾਬੇ ਰਾਮ ਰਾਏ ਨੂੰ ਕਹੀ ਕਿ ਸਤਿਗੁਰੂ ਜੀ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ 'ਚ ਲੜਾਈ ਨਹੀਂ ਕਰਨਗੇ। ਇਹ ਗੱਲ ਸੱਚ ਹੈ ਸਾਧ ਸੰਗਤ ਜੀ। ਜਦੋਂ ਆਪਾਂ ਗੁਰੂ ਇਤਿਹਾਸ ਪੜ੍ਹਾਂਗੇ ਨਾ, ਸਾਰਾ ਇਤਿਹਾਸ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ, ਤਾਂ ਸਾਨੂੰ ਇਸ ਗੱਲ ਦਾ ਸਬੂਤ ਮਿਲਣਗੇ। ਸਭ ਤੋਂ ਜ਼ਿਆਦਾ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਮਹਾਰਾਜ ਦੇ ਜਿਹੜੇ ਵੱਡੇ ਭਰਾ ਸੀ, ਉਹਨਾਂ ਨੇ ਬਹੁਤ ਜ਼ਿਆਦਾ ਸਤਿਗੁਰੂ ਮਹਾਰਾਜ ਨਾਲ ਵਿਰੋਧਤਾ ਕੀਤੀ। ਇੱਥੇ ਤੱਕ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮਾਰਨ ਵਾਸਤੇ 6 ਵਾਰੀ ਯਤਨ ਕੀਤਾ ਉਹਨਾਂ ਨੇ, 6 ਵਾਰੀ, ਇੱਕ ਵਾਰੀ ਨਹੀਂ। ਪਰ ਜਦੋਂ ਹੀ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮਿਲਦੇ ਸੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਬਾਬਾ ਪ੍ਰਿਥੀ ਚੰਦ ਜੀਆਂ ਦਾ ਖੜ੍ਹੇ ਹੋ ਕੇ ਸਤਿਕਾਰ ਕਰਦੇ ਸੀ। ਜੇ ਕਿਤੇ ਮਹਾਰਾਜ ਤਖਤ 'ਤੇ ਬੈਠੇ ਹੁੰਦੇ, ਉੱਥੇ ਬਾਬਾ ਪ੍ਰਿਥੀ ਚੰਦ ਜੀ ਆ ਜਾਂਦੇ, ਤਾਂ ਸਤਿਗੁਰੂ ਮਹਾਰਾਜ ਖੜ੍ਹੇ ਹੋ ਕੇ ਬਾਬਾ ਪ੍ਰਿਥੀ ਚੰਦ ਜੀ ਨੂੰ ਗੁਰਤਾ ਗੱਦੀ 'ਤੇ ਬਿਠਾ ਦਿਆ ਕਰਦੇ ਸੀ। ਕੀ ਕਿ ਤੁਸੀਂ ਸਾਡੇ ਵੱਡੇ ਭਰਾ ਹੋ। ਬਾਬਾ ਪ੍ਰਿਥੀ ਚੰਦ ਜੀ ਨੇ ਸਤਿਗੁਰਾਂ ਦੇ ਉੱਤੇ ਮੁਕੱਦਮਾ ਕੀਤਾ ਲਾਹੌਰ ਜਾ ਕੇ, ਬਾਦਸ਼ਾਹ ਕੋਲ ਦਿੱਲੀ ਜਾ ਕੇ ਵੀ ਸ਼ਿਕਾਇਤਾਂ ਕੀਤੀਆਂ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੀ ਸ਼ਬਦ ਬਾਬੇ ਪ੍ਰਿਥੀ ਚੰਦ ਨੂੰ ਐਸਾ ਨਹੀਂ ਕਿਹਾ। ਇਹ ਵੀ ਨਹੀਂ ਕਿਹਾ ਕਿ ਉਹ ਭਰਾ ਸਾਡਾ ਵੱਡਾ ਸਾਡੇ ਨਾਲ ਵਿਰੋਧਤਾ ਕਰਦਾ, ਇਹ ਸ਼ਬਦ ਵੀ ਨਹੀਂ ਕਿਹਾ। ਇਹ ਗੱਲ ਭਾਈ ਗੁਰਦਾਸ ਜੀ ਬਾਬੇ ਰਾਮ ਰਾਏ ਨੂੰ ਕਹਿ ਰਹੇ ਨੇ ਕਿ ਤੂੰ ਡਰ ਨਾ, ਉਹ ਸਰਬੱਗ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਠੀਕ ਹੈ ਆ ਗਏ ਨੇ, ਪਰ ਤੇਰੇ 'ਤੇ ਉਹ ਹਮਲਾ ਨਹੀਂ ਕਰਨਗੇ।
ਬਨੈ ਕਦਾਚਿਤ ਜੇ ਅਸ ਆਏ।
ਹਾਂ, ਜੇ ਕਿਤੇ ਐਸੀ ਗੱਲ ਬਣ ਵੀ ਗਈ ਕਿ ਸਤਿਗੁਰੂ ਮਹਾਰਾਜ ਚੜ੍ਹਾਈ ਕਰਕੇ ਆਏ,
ਤੋ ਮਮ ਭਰਾਤਾ ਤੀਰ ਚਲਾਏ।
ਤਾਂ ਭਾਈ ਗੁਰਦਾਸ ਕਹਿਣ ਲੱਗੇ, ਜਿਹੜਾ ਮੇਰਾ ਭਰਾ ਹੈ ਤਾਰਾ, ਉਹ ਬਹੁਤ ਜ਼ਿਆਦਾ ਤੀਰ ਅੰਦਾਜ਼ੀ ਹੈ, ਬਹੁਤ ਜ਼ਿਆਦਾ ਜਾਣਦਾ ਤੀਰ ਚਲਾਉਣ।
ਕਰੈ ਮੁਵਾਸ ਆਪਣੇ ਪੁਰ ਕੋ।
ਤਾਂ ਆਪਣਾ ਆਵਾਸ ਜਿਹੜਾ ਭਾਵ ਜਿਹੜਾ ਆਪਣੀ ਇਹ ਡੇਰਾ ਹੈ, ਇਹਨੂੰ ਆਪਾਂ ਆਕੀ ਵੀ ਸਤਿਗੁਰਾਂ ਦੇ ਨਾਲ ਆਪਾਂ ਚੰਗੀ ਟੱਕਰ ਲਵਾਂਗੇ, ਲੜਾਈ ਕਰਾਂਗੇ।
ਬੈਠੇ ਰਹੋ ਧੀਰ ਧਰ ਉਰ ਕੋ।
ਹਿਰਦੇ ਵਿੱਚ ਧੀਰ ਧਰ ਕੇ ਬੈਠੇ ਰਹੋ, ਟਿਕੇ ਬੈਠੇ ਰਹੋ। ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਆਖਿਆ,
ਜੇ ਬਹੁ ਪਰਬਲ ਪਿਖੈਂਗੇ ਤਬੈ।
ਜੇ ਆਪਾਂ ਦੇਖਾਂਗੇ ਕਿ ਸਤਿਗੁਰੂ ਮਹਾਰਾਜ ਦੀ ਫੌਜ ਜ਼ਿਆਦੇ ਹੈ, ਆਪਣੇ ਨਾਲੋਂ ਪਰਬਲ ਬਲ ਵਾਲੇ ਹਨ,
ਨਿਸਮੈ ਨਿਕਸ ਚਲੈਂਗੇ ਸਭੇ।
ਫਿਰ ਦੂਸਰਾ ਦਾਅ ਹੁੰਦਾ ਆਪਾਂ ਭੱਜ ਜਾਂਗੇ, ਰਾਤ ਨੂੰ ਨਿਕਲ ਜਾਵਾਂਗੇ, ਆਪਦਾ ਇੱਥੋਂ ਡੇਰਾ ਛੱਡ ਕੇ ਦੌੜ ਜਾਵਾਂਗੇ। ਇਹ ਰਾਏ ਦਿੱਤੀ ਹੈ।
ਨਿਜ ਪਰ ਸਿਰ ਬਿਨ ਦੇਖ ਦਿਖਾਏ।
ਪਰ ਜਿੰਨਾ ਚਿਰ ਆਪਾਂ ਕਿਸੇ ਦੇ ਸਾਹਮਣੇ ਹੋ ਕੇ ਆਪਣੇ ਤੀਰ ਨਾ ਚਲਾਈਏ, ਅਗਲੇ ਦੇ ਤੀਰ ਚੱਲ ਕੇ ਸਾਡੇ 'ਤੇ ਨਾ ਆਉਣ, ਜਾਂ ਕਿਸੇ ਦੇ ਸਾਹਮਣੇ ਆਪਾਂ ਖੜ੍ਹ ਕੇ ਜਿੰਨਾ ਚਿਰ ਦੋ ਹੱਥ ਕਰਕੇ ਨਹੀਂ ਦੇਖ ਲੈਂਦੇ, ਓਨਾ ਚਿਰ ਪਤਾ ਨਹੀਂ ਲੱਗਦਾ ਕੌਣ ਤਕੜਾ ਹੈ, ਕੌਣ ਮਾੜਾ ਹੈ।
ਉਚਿਤ ਨ ਤੁਮਕੋ ਚਲੋ ਪਲਾਏ।
ਇਸ ਕਰਕੇ ਤੁਹਾਡੇ ਲਈ ਉਚਿਤ ਨਹੀਂ ਹੈ, ਬਿਨਾਂ ਸੋਚੇ ਹੀ ਆਪਾਂ ਡੇਰਾ ਛੱਡ ਕੇ ਭੱਜ ਚੱਲੀਏ।
ਨਿੰਦਾ ਪ੍ਰਗਟ ਹੋਏ ਜਗ ਮਾਹੀ।
ਤਾਂ ਸਾਰੇ ਆਪਣੀ ਬਿਨਾਂ ਹੀ ਕਿਸੇ ਕਾਰਨ ਤੋਂ ਨਿੰਦਿਆ ਹੋਣੀ ਆ ਕਿ ਬਾਬਾ ਰਾਮ ਰਾਏ ਡੇਰਾ ਛੱਡ ਕੇ ਭੱਜ ਗਿਆ।
ਦਰਬ ਸੰਗਤਾਂ ਦੇ ਕੁਛ ਨਾਹੀ।
ਜਿਹੜੀਆਂ ਸੰਗਤਾਂ ਆਪਣੀ ਪੂਜਾ ਕਰਦੀਆਂ ਨੇ, ਭੇਟਾ ਚੜਾਉਂਦੀਆਂ ਨੇ, ਫਿਰ ਉਹਨਾਂ ਨੇ ਵੀ ਭੇਟਾ ਨਹੀਂ ਦੇਣੀ ਹੈ।
ਇਤਿ ਆਦਿਕ ਬਹੁ ਬਿਗਰੈ ਬਾਤ।
ਇਸ ਤਰ੍ਹਾਂ ਕਾਫੀ ਗੱਲਾਂ ਆਪਣੀਆਂ ਵਿਗੜ ਪੈ ਜਾਣਗੀਆਂ ਜੇ ਆਪਾਂ ਇਸ ਤਰ੍ਹਾਂ ਸਤਿਗੁਰਾਂ ਨੂੰ ਸੋਚ ਕੇ ਇੱਥੋਂ ਡੇਰਾ ਛੱਡ ਕੇ ਚਲੇ ਗਏ।
ਸੁਨ ਸ਼੍ਰੀ ਰਾਮ ਰਾਏ ਸਭ ਘਾਤ।
ਇਹੋ ਬਾਬਾ ਰਾਮ ਰਾਏ ਜੀ ਭਾਈ ਗੁਰਦਾਸ ਜੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ
ਕੁਛ ਧੀਰਜ ਧਰ ਥਿਰਤਾ ਕੀਨ।
ਮਨ ਦੇ ਵਿੱਚ ਧੀਰਜ ਧਰੀ, ਮਨ ਟਿਕ ਗਿਆ ਹੈ।
ਤਉ ਤਰਾਸ ਮੈਂ ਕੁਛ ਚਿਤ ਲੀਨ।
ਫਿਰ ਵੀ ਮਨ ਦੇ ਵਿੱਚ ਡਰ ਰਹੀ ਜਾਂਦਾ ਹੈ, ਕਿਉਂ ਕੋਈ ਵੀ ਇਨਸਾਨ ਹੋਵੇ, ਜਦੋਂ ਕੇਰਾ ਮਨ 'ਚ ਡਰ ਬੈਠ ਜਾਂਦਾ ਨਾ ਕਿਸੇ ਪੱਖ ਤੋਂ, ਉਹ ਮਨ ਦੇ ਵਿੱਚ ਡਰ ਰਹੀ ਹੋ ਜਾਂਦਾ ਹੈ, ਬੜੇ ਔਖਾ ਨਿਕਲਦਾ ਹੈ। ਹੁਣ ਇਹਦੇ ਮਨ 'ਚ ਰਹਿੰਦਾ ਹੈ, ਇਹ ਭੈ ਰਹਿੰਦਾ ਹੈ ਸਤਿਗੁਰਾਂ ਦਾ।
ਰਾਖ ਨਿਕਟ ਕੁਛ ਆਯੁਧ ਧਾਰੀ।
ਤਾਂ ਇਹਨੇ ਕੀ ਕੀਤਾ, ਇਹਨੇ ਵੀ ਕੁਝ ਸੂਰਮੇ ਆਪਣੇ ਕੋਲ ਰੱਖਣੇ ਸ਼ੁਰੂ ਕਰ ਦਿੱਤੇ।
ਦ੍ਰਿੜਤਾ ਕਰਤ ਰਹਿਤ ਨਿਜ ਤਿਆਰੀ।
ਆਪਣੀ ਵੀ ਤਿਆਰੀ ਕਰਦਾ ਰਹਿੰਦਾ ਹੈ, ਦ੍ਰਿੜ ਕਰਨ ਲੱਗਿਆ ਆਪਣੇ ਨਾਲ ਦੇ ਸੂਰਮਿਆਂ ਨੂੰ।
ਵਹਿਰ ਦੂਰ ਨ ਕਿਤੋਂ ਸਿਧਾਵੈ।
ਇਸ ਤਰ੍ਹਾਂ ਕਦੇ ਵੀ ਹੁਣ ਬਾਬਾ ਰਾਮ ਰਾਏ ਆਪਣੇ ਡੇਰੇ ਨੂੰ ਛੱਡ ਕੇ ਬਾਹਲੀ ਦੂਰ ਲੰਮੇ ਪੈਂਡੇ ਤੇ ਨਹੀਂ ਜਾਂਦਾ।
ਸੁਧ ਹਿਤ ਨਿਤ ਮਗ ਨਰਨ ਬਿਠਾਵੈ।
ਕੀ ਕਰਦਾ ਹੈ, ਕੁਛ ਬੰਦੇ ਰੱਖ ਲਏ ਨੇ ਜਿਨ੍ਹਾਂ ਨੂੰ ਤਨਖਾਹ ਦਿੰਦਾ ਹੈ, ਉਹਨਾਂ ਨੂੰ ਸਤਿਗੁਰੂ ਮਹਾਰਾਜ ਜੀ ਦੀ ਖਬਰ ਲੈਣ ਵਾਸਤੇ, ਜਿਹਨੂੰ ਆਪਾਂ ਸੂਹੀ ਅੱਜ ਕੱਲ੍ਹ CID ਕਹਿੰਦੇ ਹਾਂ, ਇਸ ਤਰ੍ਹਾਂ ਦੇ ਕੁਝ ਬੰਦੇ ਰੱਖ ਲਏ।
ਖੇਤ ਗਿਆਏ ਪਾਮਟੇ ਜਾਈ।
ਇਹੋ ਕਾਫੀ ਬੰਦੇ ਆ ਕੇ ਇਹਦੇ ਸੂਹੀਏ ਫਿਰ ਪਾਉਂਟਾ ਸਾਹਿਬ ਆਉਂਦੇ, ਪਾਉਂਟਾ ਸਾਹਿਬ ਆ ਕੇ ਫਿਰ ਵਾਪਸ ਮੁੜਦੇ।
ਲੈ ਲੈ ਸੁਧ ਸਭ ਜਾਏ ਸੁਣਾਈ।
ਸਤਿਗੁਰੂ ਮਹਾਰਾਜ ਦੀ ਖਬਰ ਲੈ ਕੇ, ਸਤਿਗੁਰਾਂ ਦਾ ਵਿਵਹਾਰ ਦੇਖ ਕੇ, ਕੌਤਕ ਦੇਖ ਕੇ ਜਾ ਕੇ ਫਿਰ ਸੁਣਾਉਂਦੇ।
ਆਜ ਸਿੰਘਾਸਣ ਪਰ ਥਿਰ ਰਹੇ।
ਦੱਸਣ ਵਾਲੇ ਜਾ ਕੇ ਦੱਸਦੇ ਬਾਬੇ ਰਾਮ ਰਾਏ ਜੀਆਂ ਨੂੰ ਇਹ ਸੂਹੀਏ ਇਹਦੇ ਕਿ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਦਰਬਾਰ ਸਜਾਇਆ ਸੀ, ਬਹੁਤ ਸੁੰਦਰ ਤਖਤ ਤੇ ਬੈਠੇ ਰਹੇ।
ਆਜ ਅਖੇਰ ਖੇਲ ਬੋ ਚਹੇ।
ਅੱਜ ਸੂਰਮਿਆਂ ਨੂੰ ਲੈ ਕੇ ਬੜੀ ਦੂਰ ਤੱਕ ਸ਼ਿਕਾਰ ਖੇਡਣ ਗਏ ਸੀ।
ਏਤਿਕ ਸੈਨਾ ਹੈ ਅਬ ਤਿਆਰੀ।
ਹੁਣ ਸਤਿਗੁਰੂ ਮਹਾਰਾਜ ਕੋਲ 500-700 ਕਿੰਨੀ ਸੈਨਾ ਹੈ, ਦੱਸਦੇ ਨੇ ਵੀ ਇੰਨੀ ਸੈਨਾ ਫੌਜ ਤਿਆਰ ਹੋ ਗਈ।
ਆਜ ਸਭਾ ਮੈਂ ਏਵ ਉਚਾਰੀ।
ਇਸ ਤਰ੍ਹਾਂ ਵੀ ਅੱਜ ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਦੇ ਫੌਜਾਂ 'ਚ ਬੈਠ ਕੇ ਬਚਨ ਕੀਤੇ, ਇਉਂ ਤਖਤ 'ਤੇ ਬੈਠ ਕੇ ਬਚਨ ਕੀਤੇ, ਸੰਗਤਾਂ ਦੇ ਨਾਲ ਇਸ ਤਰ੍ਹਾਂ ਦੇ ਬਚਨ ਸਤਿਗੁਰਾਂ ਨੇ ਕੀਤੇ। ਇਉਂ ਗੱਲਾਂ ਸੁਣ ਸੁਣ ਕੇ ਬਾਬੇ ਰਾਮ ਰਾਏ ਨੂੰ ਇਹ ਖਬਰ ਦਿੰਦੇ ਰਹੇ ਖਬਰੀਏ।
ਇਤਿਆਦਿਕ ਸੁਧ ਸਕਲ ਸੁਣਾਵੈ।
ਸਾਰੀ ਖਬਰ ਇਹਦੇ ਕੋਲ ਪਹੁੰਚਦੀ ਹੈ।
ਦਿਨ ਪ੍ਰਤ ਧੀਰਜ ਧਰਤੋ ਜਾਵੈ।
ਹੁਣ ਜਦੋਂ ਗੱਲਾਂ ਸੁਣਦਾ ਹੈ ਆਪਣੇ ਖਬਰ ਦੇਣ ਵਾਲਿਆਂ ਸੂਹੀਆਂ ਦੀ, ਤਾਂ ਬਾਬੇ ਰਾਮ ਰਾਏ ਬਾਰੇ ਕੋਈ ਜ਼ਿਕਰ ਹੀ ਨਹੀਂ ਹੋ ਰਿਹਾ, ਕੋਈ ਗੱਲ ਹੀ ਨਹੀਂ ਹੋ ਰਹੀ ਹੈ। ਤਾਂ ਇਹਦੇ ਮਨ ਦੇ ਵਿੱਚ ਯਕੀਨ ਆ ਗਿਆ ਕਿ ਮਹਾਰਾਜ ਮੇਰੇ ਬਾਰੇ ਤਾਂ ਸੋਚਦੇ ਹੀ ਨਹੀਂ ਹਨ, ਮੇਰੇ ਬਾਰੇ ਕੋਈ ਗੱਲ ਨਹੀਂ ਕਰਦੇ, ਨਾ ਕਿਸੇ ਤਰ੍ਹਾਂ ਦੀ ਗੱਲ ਸੋਚੀ ਜਾਂਦੀ ਹੈ। ਇਸ ਕਰਕੇ ਇਹਦਾ ਮਨ ਹੁਣ ਟਿਕ ਗਿਆ, ਧੀਰਜ ਰੱਖੀ।
ਕਿਰਪਾ ਨਿਧਾਨ ਸਕਲ ਗਤ ਜਾਨੀ।
ਇਹ ਕਿਰਪਾ ਦੇ ਖਜ਼ਾਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਰੀ ਇਹਦੇ ਮਨ ਦੀ ਹਾਲਤ ਜਾਣ ਲਈ। ਇਸੇ ਕਰਕੇ ਸਤਿਗੁਰੂ ਅੰਤਰਜਾਮੀ ਆ ਨਾ, ਅੰਤਰਜਾਮੀ ਪੁਰਖ ਸੁਆਮੀ, ਬਿਨ ਜਾਣਤ ਹੀ ਬਿਨ ਬੋਲਤ ਹੀ ਜਾਣੋ ਹਾਲ। ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਪਰ ਕਈ ਵਾਰੀ ਸਾਡਾ ਮਨ ਨਹੀਂ ਟਿਕਦਾ ਹੈ, ਅਸੀਂ ਜ਼ਰੂਰ ਬੋਲ ਕੇ ਦੱਸਦੇ ਹਾਂ। ਸੋ ਪਰ ਉਹ ਬਿਨ ਬੋਲਿਆਂ ਸਭ ਕੁਛ ਜਾਣਦਾ, ਉਹ ਤਾਂ ਬਿਨਾਂ ਬੋਲੇ ਹੀ ਜਾਣਦਾ, ਤੈਨੂੰ ਅੰਦਰੋਂ ਹੀ ਕਹਿਣਾ ਚਾਹੀਦਾ, ਅੰਦਰੋਂ ਹੀ ਸੁਣ ਲੈਂਦਾ। ਹੁਣ ਆਪਾਂ ਮਹਾਰਾਜ ਦੇ ਦਰਬਾਰ 'ਚ ਮੱਥਾ ਟੇਕਦੇ ਹਾਂ, ਅੱਖਾਂ ਬੰਦ ਕਰ ਲੈਂਦੇ ਹਾਂ, ਮੂੰਹ ਵੀ ਬੰਦ ਹੁੰਦਾ, ਅੰਦਰੋਂ ਹੀ ਅਰਦਾਸ ਕਰਦੇ ਹਾਂ ਨਾ, ਅੰਦਰੋਂ ਸੁਣਦਾ ਕਿ ਨਹੀਂ ਸੁਣਦਾ? ਸੁਣਦਾ ਹੈ। ਉਹ ਤਾਂ ਉਦੋਂ ਪਹਿਲਾਂ ਹੀ ਸੁਣਦਾ ਕਿ ਤੂੰ ਅਰਦਾਸ ਕੀ ਕਰਨੀ ਹੈ। ਮੁਹ ਕਾ ਕਹਿਆ ਵਾਉ, ਆ ਮੂੰਹ ਦਾ ਕਿਹਾ ਹੋਇਆ ਤਾਂ ਵਾਓ ਹਵਾ ਹੈ, ਪਰ ਉਹ ਤਾਂ ਉਦੋਂ ਪਹਿਲਾਂ ਹੀ ਤੇਰੇ ਚਿੱਤ ਵਿੱਚ ਕੀ ਹੈ ਉਹਨੂੰ ਜਾਣਦਾ ਕਿ ਤੂੰ ਕੀ ਚਾਹੁੰਦਾ ਹੈ। ਇਸ ਕਰਕੇ ਮਹਾਰਾਜ ਉਹੀ ਦਾਤਾਂ ਦਿੰਦਾ ਹੈ, ਸਾਰੀਆਂ ਬਖਸ਼ਿਸ਼ਾਂ ਕਰਦਾ ਹੈ। ਇਉਂ ਬਾਬੇ ਰਾਮ ਰਾਏ ਦੀ ਦਿਲ ਦੀ ਸਤਿਗੁਰੂ ਜੀ ਜਾਣ ਕੇ
ਕਰਿਓ ਚੈਤ ਤੈ ਚਿਤ ਡਰ ਹਾਨੀ।
ਮਹਾਰਾਜ ਨੇ ਸੋਚਿਆ ਕਿ ਰਾਮ ਰਾਏ ਜ਼ਿਆਦਾ ਡਰੀ ਜਾਂਦਾ, ਉਹਦੇ ਮਨ ਦਾ ਡਰ ਦੂਰ ਕਰੀਏ।
ਨੰਦ ਚੰਦ ਕੋ ਸਭ ਸਮਝਾਇਓ।
ਮਹਾਰਾਜ ਦਾ ਦੀਵਾਨ ਸੀ, ਫੌਜਾਂ ਦਾ ਜਰਨੈਲ, ਸਾਰੀਆਂ ਫੌਜਾਂ ਦੀ ਨਿਗਰਾਨੀ ਕਰਨ ਵਾਲਾ ਭਾਈ ਨੰਦ ਚੰਦ ਜੀ ਨੂੰ ਸਮਝਾਉਂਦੇ ਨੇ।
ਰਾਮ ਰਾਏ ਕੇ ਨਿਕਟ ਪਠਾਇਓ।
ਹੁਕਮ ਕਰਕੇ ਮਹਾਰਾਜ ਨੇ ਬਾਬੇ ਰਾਮ ਰਾਏ ਜੀਆਂ ਕੋਲ ਭੇਜਿਆ।
ਦਇਆ ਰਾਮ ਪੁਰੋਹਿਤ ਦਵੈ ਮਿਲ ਕੇ।
ਇਸ ਤਰ੍ਹਾਂ ਭਾਈ ਦਇਆ ਰਾਮ ਜੀ ਇੱਕ ਪ੍ਰੋਹਤ ਸੀ ਗੁਰੂ ਘਰ ਦੇ ਵਿੱਚ। ਪਹਿਲਾਂ ਸਿੰਘਾ ਪ੍ਰੋਹਤ ਸੀ, ਸਿੰਘਾ ਪ੍ਰੋਹਤ ਦਾ ਪੁੱਤਰ ਸੀ ਜਾਤੀ ਮਲਕ, ਜਾਤੀ ਮਲਕ ਦਾ ਪੁੱਤਰ ਸੀ ਦਇਆ ਰਾਮ। ਇਹ ਗੁਰੂ ਘਰ ਦੇ ਵਿੱਚ ਪ੍ਰੋਹਤ ਵੱਜਦੇ ਸੀ, ਪਰ ਸੂਰਮੇ ਵੀ ਸੀ ਇਹ, ਨਿਰੇ ਪੁਰੇ ਬਾਹਮਣ ਨਹੀਂ ਸੀ ਖੀਰ ਖਾਣ ਵਾਲੇ। ਸੋ ਇਸ ਤਰ੍ਹਾਂ ਭਾਈ ਦਇਆ ਰਾਮ ਜੀਆਂ ਨੂੰ ਵੀ ਮਹਾਰਾਜ ਨਾਲ ਭੇਜਦੇ ਹਨ।
ਪਹੁੰਚੇ ਤਹਾਂ ਹਿਅਨ ਪਰ ਚੱਲ ਕੇ।
ਘੋੜਿਆਂ ਤੇ ਸਵਾਰ ਹੋ ਕੇ ਭਾਈ ਨੰਦ ਚੰਦ ਤੇ ਦਇਆ ਰਾਮ ਜੀ ਦੋਏ ਗਏ ਨੇ।
ਪੂਰਬ ਸੁਧ ਸਮੀਪ ਪਹੁੰਚਾਈ।
ਪਹਿਲਾਂ ਪਹੁੰਚ ਕੇ ਇਹਨਾਂ ਨੇ ਖਬਰ ਦਿੱਤੀ, ਇੱਕ ਬੰਦੇ ਰਾਹੀਂ ਬਾਬੇ ਰਾਮ ਰਾਏ ਜੀ ਨੂੰ ਸੁਨੇਹਾ ਦਿੱਤਾ ਹੈ।
ਸ੍ਰੀ ਕਲਗੀਧਰ ਦਇਆ ਉਪਾਈ।
ਕੀ ਸੁਨੇਹਾ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇਰੇ ਉੱਤੇ ਮਹਾਨ ਦਇਆਵਾਨ ਹਨ, ਪ੍ਰਸੰਨ ਹਨ।
ਹਮਿਓ ਪਠਿਓ ਆਪ ਕੇ ਪਾਸ।
ਸਾਨੂੰ ਸਤਿਗੁਰੂ ਮਹਾਰਾਜ ਨੇ ਤੇਰੇ ਕੋਲ ਭੇਜਿਆ ਹੈ ਮਿਲਣ ਵਾਸਤੇ।
ਜਾਣੇ ਇਮਨ ਕਰੈ ਉਰ ਤਰਾਸ।
ਇਸ ਕਰਕੇ ਵੀ ਤੂੰ ਡਰੀ ਨਾ, ਸਤਿਗੁਰੂ ਮਹਾਰਾਜ ਨੇ ਤੇਰੇ ਕੋਲ ਭੇਜਣਾ ਕੀਤਾ ਸਾਨੂੰ, ਜਿਹੜਾ ਤੇਰੇ ਮਨ ਦਾ ਡਰ ਹੈ ਉਹ ਦੂਰ ਕਰਨਾ ਹੈ।
ਸੁਣ ਸ਼੍ਰੀ ਰਾਮ ਰਾਏ ਹਰਖਾਏ।
ਬਾਬਾ ਰਾਮ ਰਾਏ ਕੋਲ ਜਦੋਂ ਸੁਨੇਹਾ ਮਿਲਿਆ ਖੁਸ਼ ਹੋ ਗਿਆ।
ਤਤਛਿਨ ਦੋਨੋਂ ਨਿਕਟ ਬੁਲਾਏ।
ਫਿਰ ਬਾਬੇ ਰਾਮ ਰਾਏ ਨੇ ਕਹਿ ਕੇ ਕਿ ਹਾਂ ਅੰਦਰ ਆ ਜਾਣ ਦਿਓ। ਅੱਗੇ ਜਿਹੜੇ ਮਕਾਨ ਇਸ ਤਰ੍ਹਾਂ ਹੁੰਦੇ ਨਾ, ਬੜੀਆਂ ਹਵੇਲੀਆਂ ਕਿਲੇ ਨੇ ਹੀ ਬਣੀਆਂ ਹੋਈਆਂ ਹੁੰਦੀਆਂ, ਮੂਹਰੇ ਦਰਵਾਜ਼ਾ ਹੁੰਦਾ, ਚਾਰ ਚੁਫੇਰੇ ਕਮਰੇ ਹੁੰਦੇ, ਵਿਚਾਲੇ ਵਿਹੜਾ ਰੱਖਿਆ ਹੁੰਦਾ, ਗੇਟ ਬਣਿਆ ਹੋਇਆ ਸੀ। ਹੁਣ ਬਾਬੇ ਰਾਮ ਰਾਏ ਨੇ ਕਹਿ ਦਿੱਤਾ ਕਿ ਸਿੰਘਾਂ ਨੂੰ ਕਹੋ ਅੰਦਰ ਆ ਜਾਣ।
ਨਮੋ ਠਾਨ ਕਰ ਬੈਠੇ ਜਾਏ।
ਫਿਰ ਵੀ ਗੁਰੂ ਪੁੱਤਰ ਜਾਣ ਕੇ ਬਾਬੇ ਰਾਮ ਰਾਏ ਜੀ ਨੂੰ ਮੱਥਾ ਟੇਕਿਆ ਨੰਦ ਚੰਦ ਜੀਆਂ ਨੇ ਤੇ ਦਇਆ ਰਾਮ ਜੀਆਂ ਨੇ।
ਗੁਰ ਦਿਸ਼ ਕੀ ਸੁਧ ਸਕਲ ਸੁਣਾਏ।
ਸਤਿਗੁਰੂ ਮਹਾਰਾਜ ਵੱਲੋਂ ਸਾਰੀਆਂ ਖਬਰਾਂ ਬਾਬੇ ਰਾਮ ਰਾਏ ਨੂੰ ਦਿੱਤੀਆਂ।
ਕੁਸ਼ਲ ਆਪ ਕੀ ਬੂਝਣ ਹੇਤ।
ਕੀ ਆਖਿਆ ਭਾਈ ਨੰਦ ਚੰਦ ਕਹਿੰਦੇ ਨੇ, ਬਾਬਾ ਜੀ ਕਲਗੀਧਰ ਮਹਾਰਾਜ ਜੀਆਂ ਨੇ, ਗੋਬਿੰਦ ਰਾਏ ਜੀਆਂ ਨੇ, ਅਜੇ ਮਹਾਰਾਜ ਨੇ ਉਦੋਂ ਅੰਮ੍ਰਿਤ ਨਹੀਂ ਸੀ ਛਕਿਆ ਨਾ ਛਕਾਇਆ ਸੀ, ਨਾਮ ਉਦੋਂ ਮਹਾਰਾਜ ਦਾ ਗੋਬਿੰਦ ਰਾਏ ਸੀ। ਵੀ ਸਤਿਗੁਰਾਂ ਨੇ ਸਾਨੂੰ ਭੇਜਿਆ ਆਪ ਜੀ ਦੀ ਸੁੱਧ ਖਬਰ ਲੈਣ ਵਾਸਤੇ ਵੀ ਆਪ ਠੀਕ ਠਾਕ ਹੋ, ਕਾਰੋਬਾਰ ਠੀਕ ਚੱਲਦਾ ਹੈ। ਇਉਂ ਗੱਲਬਾਤ ਹੋਣ ਲੱਗ ਗਈ।
ਹਮਰੇ ਪਠਾਇਓ ਕਿਰਪਾ ਨਕੇਤ।
ਕਿਰਪਾ ਦੇ ਖਜ਼ਾਨੇ ਸਤਿਗੁਰੂ ਮਹਾਰਾਜ ਨੇ ਸਾਨੂੰ ਆਪ ਜੀਆਂ ਕੋਲ ਭੇਜਿਆ ਹੈ।
ਏਕੋ ਸਦਨ ਹਮਾਰ ਤੁਮਾਰੋ।
ਨਾਲੇ ਬਚਨ ਕਰਕੇ ਕਿਹਾ ਵੀ ਸਾਡਾ ਘਰ ਇੱਕੋ ਹੀ ਹੈ, ਤੁਹਾਡਾ ਤੇ ਸਾਡਾ ਘਰ ਇੱਕੋ ਹੀ ਹੈ, ਇੱਕੋ ਹੀ ਸੀ। ਕਿਉਂਕਿ ਬਾਬਾ ਰਾਮ ਰਾਏ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਪੁੱਤਰ ਸਨ। ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਬਾਬਾ ਗੁਰਦਿੱਤਾ ਜੀਆਂ ਦੇ ਪੁੱਤਰ ਸੀ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੁੱਤਰ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੁੱਤਰ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਗੁਰਦਿੱਤਾ ਜੀਆਂ ਦੇ ਛੋਟੇ ਭਰਾ ਸੀ। ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੁੱਤਰ ਸੀ। ਇਸ ਲਈ ਧੰਨ ਸਤਿਗੁਰੂ ਮਹਾਰਾਜ ਵੱਲੋਂ ਸੁਨੇਹਾ ਦਿੱਤਾ ਕਿ ਤੁਹਾਡਾ ਘਰ ਤੇ ਸਾਡਾ ਘਰ ਇੱਕੋ ਹੀ ਘਰ ਹੈ।
ਨਹੀਂ ਭੇਦ ਕਛ ਉਰ ਮੈਂ ਧਾਰੋ।
ਇਹ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਭੇਦ ਫਰਕ ਨਾ ਰੱਖੋ।
ਖਬਰ ਕੁਸ਼ਲ ਕੀ ਲਿਖੋ ਪਠਾਵੋ।
ਕੁਸ਼ਲ ਭਾਵ ਕਿ ਸੁੱਖ ਸਾਂਦ ਦੀ ਖਬਰ। ਉਹਨਾਂ ਸਮਿਆਂ 'ਚ ਪੱਤਰਕਾਵਾਂ, ਚਿੱਠੀਆਂ ਲਿਖੀਆਂ ਜਾਂਦੀਆਂ ਸੀ, ਹਲਕਾਰੇ ਭੇਜੇ ਜਾਂਦੇ ਸੀ। ਭਾਈ ਨੰਦ ਚੰਦ ਜੀ ਨੇ ਕਿਹਾ, ਬਾਬਾ ਜੀ, ਜੋ ਤੁਹਾਡੇ ਮਨ ਦੇ ਵਿੱਚ ਹੈ, ਸਤਿਗੁਰੂ ਮਹਾਰਾਜ ਜੀ ਨੂੰ ਪੱਤਰਕਾ ਲਿਖ ਕੇ ਭੇਜੋ।
ਕਛੂ ਫਰਕ ਨ ਮਨ ਮੈਂ ਲਿਆਵੋ।
ਕਿਸੇ ਤਰ੍ਹਾਂ ਦੇ ਮਨ ਦੇ ਵਿੱਚ ਕੋਈ ਫਰਕ ਨਹੀਂ ਲੈ ਕੇ ਆਉਣਾ ਹੈ।
ਆਪਣੇ ਪਰ ਗੁਰ ਕਰੁਣਾ ਕਰੈ।
ਆਪਣੇ ਉੱਤੇ ਸਤਿਗੁਰੂ ਮਹਾਰਾਜ ਮਹਾਨ ਕਿਰਪਾ ਕਿਰਪਾਲਤਾ ਕਰਦੇ ਹਨ।
ਇਹ ਬਿਧ ਬਿਰਦ ਤਿਨੋ ਲਖ ਪਰੈ।
ਉਹਨਾਂ ਦਾ ਹੀ ਬਿਰਦ ਹੈ, ਸੁਭਾਅ ਹੈ। ਕੀ ਸੁਭਾਅ ਹੈ? ਕਿ ਜਿਹੜੇ ਆਪਣੇ ਨੇ, ਜਿਹੜੇ ਆਪਣੇ ਹੁੰਦੇ ਨੇ, ਉਹਨਾਂ ਉੱਤੇ ਸਤਿਗੁਰੂ ਰਹਿਮਤ ਕਰਦਾ, ਕਿਰਪਾ ਕਰਦਾ। ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਹਨ, ਆਪਣੇ ਸੇਵਕ ਕੀ ਆਪੇ ਰਾਖੈ। ਆਪਣੇ ਸੇਵਕ ਦੀ ਆਪ ਰੱਖਦਾ ਹੈ। ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਜਿਨ੍ਹਾਂ ਨੂੰ ਆਪਣੇ ਬਣਾ ਲੈਂਦਾ ਹੈ, ਉਹਨਾਂ ਨੂੰ ਆਪ ਹੱਥ ਦੇ ਕੇ, ਆਪ ਕਿਰਪਾ ਕਰਕੇ ਰੱਖਦਾ ਹੈ।
ਤੁਮ ਤੇ ਬੜੇ ਸਥਾਨ ਪਛਾਨੋ।
ਵੀ ਤੁਹਾਡੇ ਨਾਲੋਂ ਵੱਡੇ ਸਥਾਨ ਤੇ ਨੇ। ਮੈਂ ਪਹਿਲਾਂ ਹੀ ਬੋਲ ਚੁੱਕਿਆ, ਬਾਬਾ ਰਾਮ ਰਾਏ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਤੀਜੇ ਲੱਗਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਰਾਮ ਰਾਏ ਜੀਆਂ ਦੇ ਚਾਚਾ ਜੀ ਲੱਗਦੇ ਸੀ, ਕਿਉਂਕਿ ਬਾਬਾ ਗੁਰਦਿੱਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਾਇਆ ਜੀ ਲੱਗਦੇ ਸੀ। ਤਾਇਆ ਜੀ ਦੇ ਪੁੱਤਰ ਹੋਏ ਭਰਾ ਗੁਰੂ ਹਰਿਰਾਏ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਰਾ ਲੱਗਦੇ ਸੀ। ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਪੁੱਤਰ ਸੀ ਬਾਬਾ ਰਾਮ ਰਾਏ ਜੀ। ਇਸ ਕਰਕੇ ਬਾਬਾ ਰਾਮ ਰਾਏ ਜੀ ਭਤੀਜੇ ਲੱਗਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਸੋ ਇਸ ਤਰ੍ਹਾਂ ਇਹ ਬਚਨ ਚੱਲ ਰਹੇ ਹਨ।
ਮੇਲ ਕਰਨ ਕੋ ਮਨ ਮਹਿ ਠਾਨੋ।
ਇਹ ਨੰਦ ਚੰਦ ਕਹਿ ਰਿਹਾ, ਬਾਬਾ ਜੀ ਦੇਖੋ, ਤੁਹਾਡੇ ਚਾਚਾ ਜੀ ਲੱਗਦੇ ਨੇ ਸਤਿਗੁਰੂ ਜੀ, ਵੱਡੇ ਥੰਮੇ ਨੇ, ਇਸ ਕਰਕੇ ਸਤਿਗੁਰੂ ਮਹਾਰਾਜ ਤੁਹਾਡੇ ਤੇ ਦਿਆਲੂ ਨੇ, ਤੁਸੀਂ ਸਤਿਗੁਰਾਂ ਦੇ ਨਾਲ ਮੇਲ ਕਰੋ।
ਦਇਆ ਰਾਮ ਸਭ ਬਿਧ ਸਮਝਾਈ।
ਦਇਆ ਰਾਮ ਜਿਹੜਾ ਪ੍ਰੋਹਤ ਸੀ, ਉਹਨੇ ਵੀ ਬੜੇ ਤਰੀਕੇ ਦੇ ਨਾਲ ਗੱਲਾਂ ਸਮਝਾਈਆਂ ਨੇ।
ਮੈਂ ਪ੍ਰੋਹਤ ਸੋਢਣ ਸਮੁਦਾਈ।
ਵੀ ਮੈਂ ਸਾਰੇ ਸੋਢੀਆਂ ਦੇ ਵਿੱਚ ਪੁਰੋਹਿਤ ਹਾਂ।
ਆਪਣੇ ਵਿਖੇ ਕਰੋਧ ਨ ਧਰੀਐ।
ਕੀ ਆਖਿਆ ਬਾਬਾ ਰਾਮ ਰਾਏ ਜੀ, ਜਿਹੜੇ ਆਪਣੇ ਹੁੰਦੇ ਨੇ ਆਪਣੇ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਵਿਰੋਧਤਾ ਨਹੀਂ ਧਾਰਨ ਕਰਨੀ ਚਾਹੀਦੀ, ਈਰਖਾ ਨਹੀਂ ਧਰਨੀ ਚਾਹੀਦੀ। ਪਰ ਸਾਧ ਸੰਗਤ ਜੀ ਮਾਫ ਕਰਨਾ, ਕਲਯੁਗ ਦਾ ਸਮਾਂ ਐਸਾ ਆ ਗਿਆ, ਹੁਣ ਭਾਈਆਂ ਭਾਈਆਂ 'ਚ ਵਿਰੋਧਤਾ ਹੈ, ਕਿਤੇ ਕਿਤੇ ਪਿਆਰ ਹੈ, ਭੈਣ ਭਾਈਆਂ 'ਚ ਵਿਰੋਧਤਾ ਹੋ ਜਾਂਦੀ ਹੈ, ਪੁੱਤਰਾਂ 'ਚ ਵਿਰੋਧਤਾ ਹੁੰਦੀ ਹੈ, ਮਾਪਿਆਂ 'ਚ ਹੋ ਰਹੀ ਹੈ। ਕਿੰਨਾ ਕੁਛ ਆਪਾਂ ਜਗਤ ਦੇ ਵਿੱਚ ਦੇਖ ਰਹੇ ਹਾਂ, ਹੁਣ ਮੀਡੀਆ ਦੇ ਵਿੱਚ ਕਿੰਨਾ ਕੁਛ ਆਉਂਦਾ ਹੈ।
ਇਹ ਈਰਖਾ ਹੀ ਹੈ, ਵਿਰੋਧ ਹੈ, ਇੱਕ ਦੂਸਰੇ ਦਾ ਕਤਲ ਕਰ ਰਹੇ ਨੇ, ਲੜ ਰਹੇ ਨੇ, ਝਗੜੇ ਹੋ ਰਹੇ ਨੇ, ਮੁਕੱਦਮੇ ਚੱਲ ਰਹੇ ਨੇ। ਪਰ ਇਹ ਗੱਲ, ਇਹ ਜਿਹੜਾ ਦਇਆ ਰਾਮ ਜੀ ਸੀ ਕਹਿ ਰਿਹਾ ਬਾਬਾ ਰਾਮ ਰਾਏ ਜੀ ਨੂੰ ਵੀ ਤੁਸੀਂ ਸਤਿਗੁਰਾਂ ਦੇ ਆਪਣੇ ਹੋ, ਸਤਿਗੁਰੂ ਤੁਹਾਡੇ ਆਪਣੇ ਨੇ, ਆਪਣਿਆਂ ਵਿੱਚ ਵਿਰੋਧਤਾ ਨਹੀਂ ਕਰਨੀ ਚਾਹੀਦੀ।
ਨਿਸ ਬਾਸਰ ਨ ਤਿਨ ਤੇ ਡਰੀਐ।
ਦਿਨ ਰਾਤ ਕਿਉਂ ਡਰੀ ਜਾਂਦੇ ਹੋ? ਸਤਿਗੁਰਾਂ ਤੋਂ ਨਾ ਡਰੋ।
ਧੀਰ ਮੱਲ ਕੇ ਧੀਰਜ ਨਾਹੀ।
ਕਿਉਂਕਿ ਬਾਬਾ ਧੀਰ ਮੱਲ ਜੀ ਹੋਏ ਨੇ, ਧਿਆਨ ਰੱਖਣਾ, ਬਾਬਾ ਧੀਰ ਮੱਲ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਵੱਡੇ ਭਰਾ ਸੀ, ਬਾਬਾ ਗੁਰਦਿੱਤਾ ਜੀਆਂ ਦੇ ਵੱਡੇ ਪੁੱਤਰ ਸੀ। ਇਹ ਬਾਬਾ ਧੀਰ ਮੱਲ ਜੀ ਪਹਿਲਾਂ ਤੋਂ ਹੀ ਗੁਰੂ ਘਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਹੀ ਈਰਖਾ ਕਰਨ ਲੱਗ ਗਏ ਸੀ। ਜਦੋਂ ਕਰਤਾਰਪੁਰ ਸਾਹਿਬ ਦਾ ਜੰਗ ਹੋਇਆ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿੰਦਾ ਲਾ ਕੇ ਲੁਕੋ ਲਿਆ ਸੀ। ਇਸੇ ਕਰਕੇ ਅੱਜ ਵੀ ਉਹ ਮਹਾਰਾਜ ਦਾ ਸਰੂਪ ਜਿਹੜਾ ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖਵਾਇਆ ਸੀ ਭਾਈ ਗੁਰਦਾਸ ਤੋਂ, ਅੱਜ ਵੀ ਉਹ ਧੀਰ ਮੱਲੀਏ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਕੋਲ ਹੈ ਕਰਤਾਰਪੁਰ ਸਾਹਿਬ ਮਹਾਰਾਜ ਦਾ ਉਹ ਸਰੂਪ ਹੈ, ਮਹਾਰਾਜ ਦੀ ਬੀੜ ਹੈ। ਇਹ ਉਦੋਂ ਹੀ ਈਰਖਾ ਕਰਦਾ ਸੀ। ਇਹ ਹੁਣ ਦਇਆ ਰਾਮ ਪੁਰੋਹਿਤ ਕਹਿ ਰਿਹਾ, ਕਹਿਣ ਲੱਗਿਆ ਵੀ ਜਿਵੇਂ ਧੀਰ ਮੱਲ ਨੇ ਕੀਤੀ ਹੈ ਨਾ, ਤੁਸੀਂ ਨਾ ਇਉਂ ਕਰੋ, ਉਹਨੇ ਬੇਸ਼ੱਕ ਕਰ ਲਈ, ਕਿਉਂਕਿ ਉਹਦੇ ਮਨ ਦੇ ਵਿੱਚ ਈਰਖਾ ਹੈ।
ਭਿਖ ਮਤਸਰ ਪਾਵਕ ਉਰ ਮਾਹੀ।
ਕਿਉਂਕਿ ਉਹਦੇ ਮਨ ਦੇ ਵਿੱਚ ਈਰਖਾ ਹੈ, ਈਰਖਾ ਕਰਕੇ ਭਾਵ ਉਹ ਸੜਦਾ ਹੈ।
ਜਰੈ ਅਧਿਕ ਨਹਿ ਜਰੈ ਪ੍ਰਤਾਪੂ।
ਉਹ ਸਤਿਗੁਰਾਂ ਦਾ ਪ੍ਰਤਾਪ, ਸਤਿਗੁਰਾਂ ਦੀ ਮਹਿਮਾ ਨਹੀਂ ਜਰਦਾ ਹੈ, ਪਰ ਮਨ ਕਰਕੇ ਜਰ ਰਿਹਾ ਹੈ, ਸੜ ਰਿਹਾ ਹੈ। 2 ਮਿੰਟ ਹੋਰ ਬਹਿ ਜਾਓ, ਕੋਈ ਨਾ, ਬਾਤ ਸਭ ਸਮਾਪਤੀ ਕਰ ਦੇਣੀ ਹੈ। ਸੋ ਇਸ ਤਰ੍ਹਾਂ ਜਰ ਨਹੀਂ ਸਕਦਾ ਹੈ ਧੀਰਮੱਲ, ਇਸ ਕਰਕੇ ਗੁਰਾਂ ਨਾਲ ਉਹ ਲੜਦਾ ਹੈ।
ਇਸ ਪ੍ਰਕਾਰ ਨ ਚਹੀਏ ਆਪੂ।
ਵੀ ਇਸ ਤਰ੍ਹਾਂ ਤੁਹਾਨੂੰ ਬਾਬਾ ਰਾਮ ਰਾਏ ਜੀ ਤੁਹਾਨੂੰ ਨਹੀਂ ਇਸ ਤਰ੍ਹਾਂ ਚਾਹੀਦਾ, ਤੁਸੀਂ ਨਿਮਰਤਾ ਦੇ ਵਿੱਚ ਆਓ।
ਸੋ ਆਛੀ ਦੁਹ ਦਿਸ਼ ਕੋ ਨਾਹੀ।
ਇਹ ਆਪਾਂ ਦੋਹਾਂ ਦਿਸ਼ਾਵਾਂ ਨੂੰ ਚੰਗੀ ਗੱਲ ਨਹੀਂ ਹੈ।
ਹਰ ਨਿੰਦਾ ਬਿਦਤੈ ਜਗ ਮਾਹੀ।
ਨਾਲੇ ਫਿਰ ਜਗਤ ਦੇ ਵਿੱਚ ਨਿੰਦਿਆ ਹੁੰਦੀ ਹੈ, ਜਦੋਂ ਦੋ ਭਰਾ ਲੜ ਪੈਣ ਫਿਰ ਸਾਰੇ ਪਿੰਡ 'ਚ ਰੌਲਾ ਪੈਂਦਾ, ਆਪਾਂ ਨੂੰ ਪਤਾ ਹੀ ਹੈ। ਇਸ ਤਰ੍ਹਾਂ ਵੀ ਗੁਰੂ ਘਰ ਦੇ ਵਿੱਚ ਇਹ ਗੱਲ ਨਹੀਂ ਹੋਣੀ ਚਾਹੀਦੀ।
ਜਿਸ ਤੇ ਕਾਰਜ ਸੁਧਰੈ ਕੋਇ ਨਾ।
ਨਾਲੇ ਫਿਰ ਕੋਈ ਕਾਰਜ ਨਹੀਂ ਸੁਧਰਨਾ ਹੈ, ਜਦੋਂ ਈਰਖਾ ਵੱਧ ਜਾਂਦੀ ਹੈ ਕੋਈ ਕੰਮ ਨਹੀਂ ਬਣਦਾ ਹੈ।
ਤਿਸ ਕੋ ਗ੍ਰਹਿਣ ਕਰਨ ਸ਼ੁਭ ਹੋਏ ਨਾ।
ਇਹ ਨਿੰਦਿਆ ਨੂੰ ਗ੍ਰਹਿਣ ਕਰਨਾ ਚੰਗੀ ਗੱਲ ਨਹੀਂ ਹੈ, ਈਰਖਾ ਧਾਰਨ ਕਰਨੀ ਚੰਗੀ ਗੱਲ ਨਹੀਂ ਹੈ।
ਹਰ ਕੋ ਮਿਲੋ ਤਰਾਸ ਬਿਸਰਾਵੋ।
ਦਇਆ ਰਾਮ ਕਹਿ ਰਿਹਾ ਬਾਬਾ ਰਾਮ ਰਾਏ ਜੀ ਬੜੀ ਖੁਸ਼ੀ ਦੇ ਨਾਲ ਸਤਿਗੁਰਾਂ ਨੂੰ ਮਿਲੋ ਤੇ ਮਨ ਦੇ ਵਿੱਚੋਂ ਜਿਹੜਾ ਡਰ ਹੈ ਉਹ ਦੂਰ ਕਰ ਲਵੋ।
ਏਕ ਰੂਪ ਹੋਏ ਸੁਖ ਉਪਜਾਵੋ।
ਇੱਕੋ ਹੀ ਰੂਪ ਹੋ ਕੇ ਸੁੱਖ ਹੋਣਗੇ।
ਸੁਨ ਸ਼੍ਰੀ ਰਾਮ ਰਾਏ ਡਰ ਸ਼ੋਰਾ।
ਬਾਬਾ ਰਾਮ ਰਾਏ ਜੀ ਦੇ ਮਨ ਦੇ ਵਿੱਚੋਂ ਹੁਣ ਡਰ ਨਿਕਲ ਗਿਆ ਹੈ, ਡਰ ਛੱਡ ਦਿੱਤਾ, ਖੁਸ਼ ਹੋ ਗਏ ਬਾਬਾ ਰਾਮ ਰਾਏ ਜੀ।
ਮਿਲਲੇ ਹੇਤ ਕੁਸ਼ਕ ਮਨ ਮੋਰਾ।
ਮਨ ਮੋੜ ਲਿਆ ਸਤਿਗੁਰਾਂ ਨੂੰ ਮਿਲਣ ਵਾਸਤੇ।
ਦਇਆ ਰਾਮ ਪ੍ਰੋਹਤ ਸੁਨ ਲੀਜੈ।
ਕਹਿਣ ਲੱਗਿਆ, ਦਇਆ ਰਾਮ ਜੀ ਸੁਣੋ।
ਤਿਮ ਬਰਤਈਅਤ ਜਥਾ ਜਨੀਜੈ।
ਕਹਿੰਦਾ ਉਸੇ ਤਰ੍ਹਾਂ ਵਰਤਿਆ ਜਾਂਦਾ ਹੈ ਜਿਵੇਂ ਕਿਸੇ ਨੂੰ ਆਪਾਂ ਜਾਣ ਲਈਏ। ਭਾਵ ਹੁਣ ਮੈਨੂੰ ਪਤਾ ਲੱਗ ਗਿਆ ਸਤਿਗੁਰੂ ਮੈਨੂੰ ਪਿਆਰ ਕਰਦੇ ਨੇ, ਮੈਂ ਵੀ ਹੁਣ ਪਿਆਰ ਕਰਾਂਗਾ।
ਆਸ਼ੈ ਲਖੇ ਬਿਨਾ ਕਿਆ ਜਾਣੈ।
ਪਰ ਜੇ ਆਪਾਂ ਕਿਸੇ ਦਾ ਆਸਾ ਨਾ ਲਖੀਏ, ਅਗਲੇ ਦੇ ਦਿਲ ਦੀ ਨਾ ਸਮਝੀਏ, ਤਾਂ ਆਪਾਂ ਕੀ ਜਾਣ ਸਕਦੇ ਹਾਂ?
ਮਿਲ ਬੋਲਣ ਤੇ ਸਕਲ ਪਛਾਨੈ।
ਮਿਲਣ ਦੇ ਨਾਲ ਤੇ ਬੋਲਣ ਦੇ ਨਾਲ ਸਾਰੀ ਗੱਲਬਾਤ ਦਾ ਪਤਾ ਲੱਗ ਜਾਂਦਾ ਹੈ। ਸਿਆਣੇ ਬੰਦੇ ਜਦੋਂ ਕਿਸੇ ਨਾਲ ਗੱਲ ਕਰਦੇ ਨੇ, ਉਹਦੇ ਨਾਲ ਗੱਲ ਕਰਕੇ ਪਤਾ ਲਾ ਲੈਂਦੇ ਨੇ ਕਿ ਇਹਦੇ ਮਨ ਦੇ ਵਿੱਚ ਕੀ ਹੈ। ਬੋਲ ਕੇ ਭਾਵੇਂ ਤੁਹਾਨੂੰ ਨਾ ਕਹਿਣ, ਪਰ ਉਹ ਸਾਰੀ ਗੱਲ ਸਮਝ ਜਾਂਦੇ ਨੇ ਸਿਆਣੇ ਪੁਰਸ਼। ਸੋ ਇਸ ਤਰ੍ਹਾਂ ਬਾਬੇ ਰਾਮ ਰਾਏ ਨੇ ਵੀ ਇਹ ਗੱਲ ਆਖੀ।
ਅਬ ਤੁਮ ਆਏ ਜਥਾ ਸਮਝਾਈ।
ਹੁਣ ਜਿਵੇਂ ਤੁਸਾਂ ਨੇ ਮੈਨੂੰ ਆ ਕੇ ਸਮਝਾਇਆ ਹੈ,
ਬਨੈ ਮੇਲ ਸਭ ਭੇਦ ਮਿਟਾਈ।
ਮੈਂ ਸਾਰਾ ਭੇਦ ਮਿਟਾ ਦਿੱਤਾ ਹੈ, ਹੁਣ ਆਪਣਾ ਸਤਿਗੁਰਾਂ ਨਾਲ ਮੈਂ ਮੇਲ ਕਰਾਂਗਾ।
ਚੱਚੇ ਹਮਾਰੇ ਥਾਨ ਬਡੇਰੇ।
ਮੇਰੇ ਵੱਡੇ ਥਾਂ ਹਨ, ਮੇਰੇ ਚਾਚਾ ਜੀ ਲੱਗਦੇ ਨੇ ਸਤਿਗੁਰੂ।
ਬੰਦਨ ਕਰਬੇ ਉਚਿਤ ਸੁ ਮੇਰੇ।
ਮੇਰੇ ਲਈ ਯੋਗ ਹੈ ਮੱਥਾ ਟੇਕਣਾ, ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਨੀ।
ਜੋ ਇਮ ਕਰਨਾ ਮੋ ਪਰ ਕਰੈ।
ਜਦੋਂ ਉਹ ਮੇਰੇ ਉੱਤੇ ਕਿਰਪਾ ਕਰਨਗੇ,
ਤੋ ਕਿਮ ਫਰਕ ਬਿਧੀ ਉਰ ਧਰੈ।
ਫਿਰ ਮੈਂ ਕਿਸ ਗੱਲੋਂ ਫਰਕ ਕਰਾਂਗਾ?
ਜਿਮ ਉਚਰੈ ਤਿਮ ਹਮ ਅਨੁਸਾਰੇ।
ਜਿਵੇਂ ਉਹ ਕਹਿਣਗੇ ਮੈਂ ਸਤਿਗੁਰਾਂ ਦੇ ਅਨੁਸਾਰੀ ਹੋਵਾਂਗਾ।
ਧੀਰ ਮੱਲ ਕੇ ਸਮ ਨ ਵਿਚਾਰੇ।
ਮੈਂ ਧੀਰ ਮੱਲ ਦੇ ਨਿਆਈ ਨਹੀਂ ਵਿਚਾਰ ਕਰਾਂਗਾ।
ਮੇਲ ਕਰਨ ਇਤਿਆਦਿਕ ਗਾਥਾ।
ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲੀਆਂ ਮਿਲਣ ਦੀਆਂ।
ਕਹਿਤ ਭਇਓ ਦੋਨੋਂ ਕੇ ਸਾਥਾ।
ਦੋਹਾਂ ਪਾਸਿਆਂ ਤੋਂ ਬਾਬਾ ਧੀਰ ਮੱਲ ਜੀ, ਵਾਹਿਗੁਰੂ, ਬਾਬਾ ਰਾਮ ਰਾਏ ਜੀ ਤੇ ਭਾਈ ਨੰਦ ਚੰਦ ਤੇ ਇਸ ਤਰ੍ਹਾਂ ਦਇਆ ਰਾਮ ਜੀ ਦੇ ਨਾਲ ਮਿਲਣ ਦੀਆਂ ਗੱਲਾਂ ਹੋਈਆਂ, ਮਿਲਾਪ ਦੀਆਂ ਗੱਲਾਂ ਹੋਈਆਂ। ਆਓ, ਸਮੇਂ ਦੀ ਸਮਾਪਤੀ ਹੈ। ਹੁਣ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ, ਫਿਰ ਸਤਿਗੁਰੂ ਮਹਾਰਾਜ ਦੀ ਸੇਵਾ ਹੋ, ਸਤਿਗੁਰੂ ਜੀ ਸੱਚਖੰਡ ਜਾਣਗੇ, ਫਿਰ ਆਪਾਂ ਸਾਰਿਆਂ ਨੇ ਸਤਿਗੁਰਾਂ ਨੂੰ ਵਿਦਾਇਗੀ ਦੇ ਕੇ ਜਾਣਾ ਹੈ। ਪਹਿਲਾਂ ਨਾ ਜਾਇਓ ਜਾਨੋ, ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰੋ। ਸੋ ਆਓ ਪਿਆਰ ਦੇ ਨਾਲ ਫਤਿਹ ਪ੍ਰਵਾਨ ਕਰੋ।
ਮੇਲ ਕਰਨ ਇਤਿਆਦਿਕ ਗਾਥਾ, ਕਹਿਤ ਭਇਓ ਦੋਨੋਂ ਕੇ ਸਾਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।